ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ਼੍ਰੀ ਅਕਾਲ ਦੋਸਤੋ। ਲਓ ਵੀ ਤੁਹਾਡਾ ਭਰਾ ਆ ਗਿਆ ਇੱਕ ਵਾਰੀ ਫਿਰ ਤੋਂ ਨਵੀਂ ਵੀਡੀਓ ਲੈ ਕੇ ਪੂਰੇ ਇੱਕ ਮਹੀਨੇ ਦੇ ਬਾਅਦ। ਪਤਾ ਨਹੀਂ ਸਾਲਾ ਹੋਇਆ ਕੀ ਪਿਆ, ਸਾਲਾ ਕੀ ਹੋਇਆ ਪਿਆ, ਜੀ ਨਹੀਂ ਕਰਦਾ ਸੀ ਵੀਡੀਓ ਬਣਾਉਣ ਨੂੰ। ਅੱਜ ਵੀ ਥੋੜੇ ਬਹੁਤ ਫਰੂਟਸ ਵਗੈਰਾ ਖਾ ਕੇ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਤੇ ਮਾਫੀ ਚਾਹੁੰਦੇ ਆ ਕਿ ਇੰਨੇ ਦਿਨਾਂ ਬਾਅਦ ਆਏ ਆ ਤੇ ਅੱਜ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਤੇ ਆਜੋ ਗੱਲਾਂ ਕਰਾਂਗੇ। ਕੀ ਚਾਹੀਦਾ ਹੈ? ਲੰਬੀ ਵੀ ਮਿਲ ਜੂ, ਮੋਟੀ ਵੀ ਮਿਲ ਜੂ ਤੇ ਚੌੜੀ ਵੀ ਮਿਲ ਜੂ। ਹਾਂ, ਤੇ ਮੇਰੀ ਵੀਡੀਓ ਵੀ ਅੱਜ ਤੁਹਾਨੂੰ ਨੈਟ ਤੇ ਮਿਲ ਜੂ।
आइए देखते हैं, बैठ मजा आएगा। <laughs> ये।
ਲੁੱਕ ਵੀ ਸੋਹਣੀ, ਸ਼ੇਪ ਵੀ ਸੋਹਣੀ, ਹਾਈਟ ਵੀ ਸੋਹਣੀ, ਪ੍ਰਾਈਸ ਵੀ ਸੋਹਣਾ। ਸੋਹਣੀ ਹੈ ਨਾ, ਲੈਣੀ ਹੈ ਨਾ?
ਲੁੱਕ ਵੀ ਸੋਹਣੀ, ਸ਼ੇਪ ਵੀ ਸੋਹਣੀ, ਸਾਈਜ਼ ਵੀ ਸੋਹਣਾ, ਲੈਣੀ ਆ ਨਾ, ਲੈ ਲਾਂਗੇ ਫਿਰ। ਚਲੋ, ਇਹਦੀ ਤਾਂ ਲੋੜ ਹੀ ਨਹੀਂ ਪੈਣੀ ਜਿੰਨਾ ਗੰਦ ਪਾਇਆ। ਸ਼ਰਮ ਆਉਂਦੀ ਹੈ ਕਿ ਨਹੀਂ? ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ। ਹਾਂ ਆ ਦੇਖ ਲੋ ਬੇਟੀ ਕਿਹਦੀ ਆ ਜਿਹੜੀ ਹੋਈ ਪਈ ਐ ਇੰਨੀ ਗਰਮ। ਨਾ ਸੇਵਕਾ, ਇਹੋ ਜਿਹੀਆਂ ਗੱਲਾਂ ਕਿਉਂ ਬੋਲਦਾ, ਕਿਉਂ ਬੋਲਦਾ ਹੈਂ? ਕੁੜੀ ਦੇ ਘਰ ਦੇ ਦੇਖਦੇ ਨੇ। ਹੂੰ, ਜੇ ਕੁੜੀ ਦੇ ਘਰ ਦੇ ਦੇਖਦੇ ਹੁੰਦੇ ਰੋਕਦੇ ਨਾ। ਕੁੜੀ ਤਾਂ ਕਰਨ ਲੱਗੀ ਪਿਆ ਲੈਣੀ ਐ ਨਾ, ਲੈਣੀ ਐ ਨਾ। ਸ਼ੇਪ ਵੀ ਸੋਹਣੀ, ਸਾਈਜ਼ ਵੀ ਸੋਹਣਾ, ਚਿੱਟੀ ਲੈਣੀ ਐ ਕਿ ਕਾਲੀ ਲੈਣੀ ਐ? ਦਰਸ਼ਕੋ ਦੱਸੋ ਕਿਹੜੀ ਲੈਣੀ ਐ? ਅਸੀਂ ਆ ਵੀ ਜਾਣਾ ਫਿਰ। ਕੀ ਲਈ ਦੇ?
ਤੁਹਾਡੀ ਵੀ ਠੁੱਕ ਠੁੱਕ ਕੇ ਹੋਏ ਪਰੇਸ਼ਾਨ। ਉਹ ਨਹੀਂ ਪਤੰਦਰਾ, ਗੱਡੀ ਤੁਹਾਡੇ ਕੋਲੋਂ ਨਹੀਂ ਫਟਣੀ, ਨਹੀਂ ਫਟਣੀ, ਨਹੀਂ ਫਟਣੀ। ਉਹ ਭਰਾਵਾ, ਪੀਪੀਐਮ ਜਿੰਨਾ ਮਰਜ਼ੀ ਜ਼ੋਰ ਲਾ ਲਓ, ਨਹੀਂ ਫਟਣੀ।
ਤੁਹਾਡੀ ਵੀ ਟੁੱਕ ਟੁੱਕ ਕੇ ਹੋਈ ਪਈ ਆ ਪਰੇਸ਼ਾਨ। ਓਏ ਨਹੀਂ ਪਤੰਦਰਾ, ਗੱਡੀ ਗੱਡੀ ਨਹੀਂ ਫਟਣੀ, ਨਹੀਂ ਫਟਣੀ, ਫਾੜ ਦਾਂਗੇ, ਫਾੜ ਦਾਂਗੇ, ਦੇਣ ਦਾਂਗੇ, ਮੌਕਾ ਤਾਂ ਦਿਓ ਜੀ। ਗਲਤੀ ਹੋ, ਗੱਡੀ ਦੀ ਗੱਲ ਕਰਦਾ। ਨਹੀਂ ਫਟਣੀ, ਨਹੀਂ ਫਟਣੀ, ਨਹੀਂ ਫਟਣੀ, ਲੀਰੋ ਲੀਰ ਕਰ ਦੇਣਗੇ ਲੋਕ, ਤੱਤੇ ਨੇ, ਨਹੀਂ ਫਟਣੀ। ਭੈਣ ਮੇ ਹਾਏ ਹਾਏ, ਭੈਣ ਕਹੀ ਹੈ ਮੈਂ। ਇਹ ਭੈਣ ਆ ਤੇਰੀ, ਸ਼ਰਮ ਆਉਂਦੀ ਹੈ ਕਿ ਨਹੀਂ? ਭੈਣ ਸ਼ਬਦ ਹੁੰਦਾ ਹੈ ਚੰਗੀ ਕੁੜੀ ਲਈ। ਤੂੰ ਇਹ ਭੈਣ ਸ਼ਬਦ ਕਿਉਂ ਵਰਤ? ਉਹਦਾ ਕਹੀ ਜਾਂਦੀ ਆ, ਫਟ ਜੂਗੀ ਤੇਰੀ, ਤੇਰੀ ਨਹੀਂ ਫਟਣੀ, ਤੇਰੀ ਨਹੀਂ ਫਟਣੀ, ਫਟ ਜੂਗੀ। ਅਗਲਾ ਤਾਂ ਅਗਲਾ ਤਾਂ ਆਲਰੇਡੀ ਤੁਹਾਡੀ ਵੀ ਹੋਈ ਹੈ ਠੁੱਕ ਠੁੱਕ ਕੇ ਪਰੇਸ਼ਾਨ। ਗੱਡੀ ਦੇਣੀ ਹੈ ਵੀ ਦੇਣੀ ਹੈ। ਕੀ ਦੁੱਧ ਨੂੰ ਵਾਲੀ ਲੈਣੀ ਹੈ ਵੀ ਲੈਣੀ ਹੈ। ਨਵੀਂ ਗੱਡੀ ਨਾ, ਉਹ ਨਹੀਂ। ਹਾਏ ਹਾਏ ਓ ਰੱਬਾ।
ਰਾਤ ਵੀ ਦਿੱਤੀ ਸੀ ਦੁੱਧ ਨੂੰ ਵਾਲੀ, ਦੁੱਧ ਨੂੰ ਵਾਲੀ। ਤੁਹਾਨੂੰ ਕੀ ਲੱਗਦਾ? ਓਏ ਯਾਰ, ਤੁਸੀਂ ਇੰਨੇ ਲੁੱਚੇ ਕਿਉਂ? ਕੁੜੀ ਸੰਸਕਾਰੀ ਹੈ, ਕੁੜੀ ਦੀ ਗੱਲ ਕੋਈ ਲੁੱਚੀ ਨਹੀਂ ਹੈਗੀ। ਜਦੋਂ ਉਹਨੇ ਕਿਹਾ ਨਹੀਂ ਫਟਣੀ, ਉਹਦਾ ਮਤਲਬ ਸੀ ਪੀਪੀਐਫ ਨਹੀਂ ਫਟਣੀ। ਤੁਸੀਂ ਕੀ ਸੋਚਿਆ ਵੀ ਉਹ ਆ ਯਾਰ ਯਾਰ ਦੁਨੀਆ ਤੇ ਕਿਹੜੀ ਚੀਜ਼ ਹੈ ਜਿਹੜੀ ਨਹੀਂ ਫਟੀ? ਆ ਯਾਰ, ਕੀ ਬਾਤ ਹੈ। ਹੁਣ ਮੈਂ ਵੀ ਮੂੰਹ ਚ ਪਾਉਂਗਾ ਅੰਗੂਰ। ਤੁਹਾਨੂੰ ਕੀ ਲੱਗਦਾ ਹੈ ਕੁੜੀ ਸੰਸਕਾਰੀ ਹੈ ਯਾਰ? ਹਾਂ, ਤੁਸੀਂ ਗਲਤ ਹੋ ਬੇਟਾ, ਤੁਸੀਂ ਗਲਤ ਹੋ, ਤੁਹਾਡੀ ਸੋਚ ਮਾੜੀ ਹੈ। ਹੂੰ ਸੋਚ ਮਾੜੀ ਤੁਹਾਡੀ। ਨਹੀਂ ਫਟਣੀ, ਨਹੀਂ ਫਟਣੀ।
ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
ਮੇਰੇ ਮਦਰ ਨਹੀਂ ਹੈਗੇ। ਜੇ ਮੇਰੇ ਮਦਰ ਹੁੰਦੇ ਨਾ ਤੇ ਇੱਥੋਂ ਤੱਕ ਨੌਬਤ ਨਾ ਆਉਂਦੀ। ਕੋਈ ਕਿਸੇ ਦੀ ਹਿੰਮਤ ਨਹੀਂ ਹੈਗੀ ਕਿ ਮੈਨੂੰ ਏਦਾਂ ਕੋਈ
ਮੇਰੇ ਮਦਰ ਨਹੀਂ ਹੈਗੇ। ਜੇ ਮੇਰੇ ਮਦਰ ਹੁੰਦੇ ਨਾ, ਇੱਥੋਂ ਤੱਕ ਨੌਬਤ ਨਾ ਆਉਂਦੀ। ਮੇਰੇ ਕੋਲ ਵੀ ਮੇਰੇ ਕੋਲ ਵੀ ਮਾਈਕ ਨਹੀਂ ਹੈਗੇ। ਜੇ ਮੇਰੇ ਕੋਲ ਮਾਈਕ ਹੁੰਦੇ ਨਾ, ਮੈਂ ਰੱਜ ਕੇ ਕੁੱਤੀ ਖਾਣੀ ਕਰਦਾ, ਨਾਲੇ ਤੁਹਾਨੂੰ ਆਵਾਜ਼ ਵੀ ਬਿਲਕੁਲ ਕਲੀਅਰ ਸੁਣੂਗੀ। ਅੱਜ ਕੱਲ ਇਹ ਮੁੱਦਾ ਹੀ ਕਰ ਦੂੰ ਸਿੱਧੀ ਰੱਖ ਪਏ, ਲੋਕ ਕਹਿਣਗੇ ਪਤਾ ਨਹੀਂ ਤੈਨੂੰ ਕੀ ਹੋ ਜਾਂਦਾ। ਅੱਜ ਕੱਲ ਲੋਕਾਂ ਦਾ ਪਤਾ ਕੀ ਹੋ ਗਿਆ, ਜੇ ਮਾਂ ਪਿਓ ਹੈ ਨਹੀਂ ਨਾ, ਆ ਕੇ ਨਾ ਰੋਣ ਲੱਗ ਜਾਣਗੇ, ਮੇਰੇ ਮਾਂ ਪਿਓ ਨਹੀਂ ਹੈਗੇ, ਮਾਂ ਪਿਓ ਨਹੀਂ ਹੈਗੇ ਮੇਰੇ। ਜੇ ਮੇਰੀ ਮੰਮੀ ਹੁੰਦੀ, ਜੇ ਤੇਰੀ ਮੰਮੀ ਹੁੰਦੀ, ਉਹ ਕਹਿੰਦੀ ਵੀ ਇਹੋ ਜਿਹੀ ਧੀ ਨਾਲੋਂ ਮੈਂ ਐਂ ਚੰਗੀ ਸੀ। ਉਹ ਐਂ ਕਹਿੰਦੀ। ਸ਼ਰਮ ਆਉਂਦੀ ਹੈ ਕਿ ਨਹੀਂ? ਸਾਲਾ ਇੱਕ ਆਹ ਨਵਾਂ ਤਰੀਕਾ, ਜਦੋਂ ਜੀ ਕਰਿਆ ਲਾਓ ਪਾਣੀ ਮਾੜਾ ਜਿਹਾ। ਮੇਰੇ ਕੋਲ ਵੀ ਮੇਰੇ ਕੋਲ ਵੀ ਸਪੀਕਰ ਨਹੀਂ ਹੈਗੇ ਜਿਹੜੇ ਉਰੇ ਲੱਗਦੇ ਹੁੰਦੇ ਨੇ। ਜੇ ਤੁਹਾਡੇ ਚੋਂ ਕੋਈ ਦਾਨ ਕਰਨਾ ਚਾਹੁੰਦਾ ਨਾ, ਕਰ ਦੋ। ਉਹ ਗਰੀਬ ਆ, ਸੌ ਲੱਗੇ ਬਹੁਤ ਗਰੀਬ ਪਰਿਵਾਰ ਤੋਂ। ਮਦਰ ਨਹੀਂ ਹੈਗਾ, ਪਾਪਾ ਤਾਂ ਹੈਗਾ, ਪਾਪੇ ਦੀ ਸ਼ਰਮ ਕਰੀ ਮਾੜੀ ਮੋਟੀ। ਤੁਸੀਂ ਗੰਦ ਪਾਇਆ ਪਿਆ। ਮੰਮੀ ਹੁੰਦੀ ਕੀ ਕਰਦੇ ਆ? ਕਰ ਜਾ ਤੂੰ ਵੀ ਹਰਕੀ ਯਾਰ, ਤੂੰ ਪਾਪਾ ਹੁੰਦਾ। ਮਦਰ ਮਦਰ ਕੀ ਕਰਦੇ? ਗੰਦ ਪਾਉਂਦੇ। ਮਦਰ ਵੀ ਦੇਖਦੇ ਹੋਣਗੇ ਹੁਣ ਵੀ ਆਹ ਮੇਰੀ ਕੁੜੀ ਕੀ ਗੰਦ ਪਾਉਣ ਲੱਗੀ ਪਈ ਆ। ਅੰਗੂਰ ਤਾਂ ਹੈਗੇ ਨੇ, ਜੇ ਮੇਰੇ ਕੋਲ ਨਾਰ ਹੁੰਦੇ ਨਾ, ਫੇਰ ਬਹੁਤ ਸਵਾਦ ਆਉਂਦਾ ਸੀ।
ਮੰਨ ਵੀ ਲਈ ਆਪਣੀ ਗਲਤੀ, ਪਰ ਫਿਰ ਵੀ ਇਹਨਾਂ ਨੇ ਮੈਨੂੰ ਬਦਨਾਮ ਕੀਤਾ।
ਮੈਂ ਆਪਣੀ ਗਲਤੀ ਮੰਨ ਵੀ ਲਈ
ਜਾਂ ਤੇ ਮੈਂ ਉਹਨਾਂ ਕੁੜੀਆਂ ਚ ਹੋਵਾਂ ਨਾ, ਆਪ ਹੀ ਕੱਪੜੇ ਉਤਾਰ ਕੇ, ਆਪ ਹੀ ਮਤਲਬ ਅਸ਼ਲੀਲ ਜਾਂ ਗੰਦੀਆਂ ਵੀਡੀਓ ਬਣਾ ਬਣਾ ਕੇ ਮੈਂ ਖੁਦ ਪੋਸਟ ਕਰਦੀ ਹੋਵਾਂ।
ਜਾਂ ਤਾਂ ਮੈਂ ਉਹਨਾਂ ਕੁੜੀਆਂ 'ਚ ਹੋਵਾਂ ਵੀ ਮੈਂ ਆਪ ਕੱਪੜੇ ਲਾਹ ਕੇ ਆਪ ਵੀਡੀਓ ਪਾਵਾਂ, ਠੀਕ ਹੈ ਨਾ? ਅੱਛਾ, ਉਦੋਂ ਤਾਂ ਕਹਿੰਦੀ ਸਾਈਜ਼ ਦੀ ਪ੍ਰੋਬਲਮ, ਢਿੱਲੇਪਨ ਦੀ ਪ੍ਰੋਬਲਮ।
ਤੂੰ ਵੀ ਥੱਕ ਥੱਕ ਕੇ ਪਸੀਨੋ ਪਸੀਨ ਹੋ ਜਾਂ। ਤੁਹਾਡੀ ਵੀ ਸਟੋਰੀ, ਤੁਹਾਨੂੰ ਵੀ ਕਮਜ਼ੋਰੀ।
ਅੱਛਾ, ਉਹ ਇਹ ਤਾਂ ਧਰਮਕਾਰੀ ਗੱਲਾਂ ਨੇ ਦੱਸੇ, ਤੈਨੂੰ ਪਤਾ ਨਹੀਂ, ਇਹ ਤਾਂ ਸੰਸਕਾਰੀ ਗੱਲਾਂ ਨੇ। ਸਾਈਜ਼ ਦੀ ਪ੍ਰੋਬਲਮ, ਢਿੱਲੇਪਨ ਦੀ ਪ੍ਰੋਬਲਮ, ਇਹ ਤਾਂ ਉਹ ਕੰਮ ਹੋ ਗਿਆ ਵੀ ਮੀਆਂ ਖਲੀਫਾ ਕਿਹਾ ਕਰੇ ਵੀ ਧੀ ਰਾਣੀਓ ਸਵੇਰੇ ਉੱਠ ਕੇ ਪਾਠ ਕਰਿਆ ਕਰੋ, ਗੁਰੂ ਦੇ ਲੜ ਲੱਗੋ, ਉਹ ਕੰਮ ਹੋ ਗਿਆ। ਹਾਂ ਦੇਖੋ, ਗੰਦ ਨਹੀਂ ਹੈ। ਉਹ ਤਾਂ ਕਰਿਆ ਕਰੇ ਯਾਰੀ ਆ ਨਾ, ਛੋਟੀ ਵੀ ਮਿਲ ਜੂ, ਮੋਟੀ ਵੀ ਮਿਲ ਜੂ, ਕਾਲੀ ਵੀ ਮਿਲ ਜੂ। ਹੁਣ ਤੂੰ ਰੋ ਕੇ ਇੱਥੇ ਬੈਠੀ ਐ। ਪੋਡਕਾਸਟ ਵਾਲੇ ਵੀਰ, ਪੋਡਕਾਸਟ ਵਾਲੇ ਵੀਰ ਦਾ ਵੀ ਬਹੁਤ ਧੰਨਵਾਦ। ਆ ਚੱਕ ਮੇਰੇ ਵੱਲੋਂ ਅੰਗੂਰ ਲਾ ਲੈ ਇਹਨੂੰ। ਸ਼ਰਮ ਤਾਂ ਨਹੀਂ ਆਉਂਦੀ ਹੈਗੀ ਯਾਰ ਬਾਈ, ਇਹਨੂੰ ਕਿਉਂ ਲੈ ਕੇ ਆਇਆ ਹੈ? ਇੱਕ ਪਾਸੇ ਤਾਂ ਲੋਕ ਇਹਨੂੰ ਗਾਲਾਂ ਕੱਢਦੇ, ਉੱਤੋਂ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਜ਼ੋਰ ਲੱਗ ਗਿਆ ਇਹਨੂੰ ਹਟਾਉਣ ਤੇ, ਤੂੰ ਇਹਨੂੰ ਲਿਆ ਕੇ ਬਿਠਾ ਲਿਆ ਵੀ ਆ ਬੀਬਾ ਮੇਰੇ ਕੋਲੇ ਬੈਠ ਤੇ ਤੂੰ ਦੱਸ ਮੈਨੂੰ ਤੇਰਾ ਦੁੱਖ ਕੀ ਹੈ, ਸਾਈਜ਼ ਦੀ ਪ੍ਰੋਬਲਮ ਦੱਸ। ਭਾਈ ਵੀਰ, ਵੀਰੇ ਨੂੰ ਪੁੱਛਣਾ ਕਿ ਮੈਨੂੰ ਸਾਈਜ਼ ਦੀ ਪ੍ਰੋਬਲਮ ਹੈ, ਢਿੱਲੇਪਣ ਦੀ ਪ੍ਰੋਬਲਮ ਹੈ। ਜੱਸੇ ਗੱਲਾਂ ਨਾ ਬੋਲ, ਮਾਈਂਡ ਨੂੰ ਫਰੈਸ਼ ਕਰ, ਮਾਈਂਡ ਨੂੰ ਫਰੈਸ਼ ਕਰ, ਫਰੈਸ਼ ਕਰ, ਮਾਈਂਡ ਨੂੰ ਫਰੈਸ਼ ਕਰ, ਕਰੀਮ ਕਰੂਮ ਲਾ ਲਾ। ਸਾਈਜ਼ ਦੀ ਪ੍ਰੋਬਲਮ, ਢਿੱਲੇਪਣ ਦੀ ਪ੍ਰੋਬਲਮ, ਮੋਟੀ ਚਾਹੀਦੀ ਹੈ, ਪਤਲੀ ਚਾਹੀਦੀ ਹੈ, ਉਹ ਵੀ ਮਿਲ ਜੂ। ਨਾ ਉਹਨਾਂ ਕਿੱਥੇ ਹੈ? ਆਜੋ ਮੇਰੇ ਕਮਰੇ 'ਚ, ਤੁਹਾਨੂੰ ਦੱਸਾਂ ਮੈਂ ਢਿੱਲੇਪਣ ਦੀ ਪ੍ਰੋਬਲਮ ਕਿ ਸਾਈਜ਼ ਦੀ ਪ੍ਰੋਬਲਮ ਹੈ। ਸ਼ਰਮ ਤਾਂ ਨਹੀਂ ਆਉਂਦੀ ਕਿ ਤੁਹਾਨੂੰ ਪ੍ਰੋਬਲਮ ਹੈ ਸ਼ਰਮ ਦੀ, ਤੁਹਾਨੂੰ ਪ੍ਰੋਬਲਮ ਹੈ ਝਟਕਿਆਂ ਦੀ, ਜਿਹੜੇ ਤੁਹਾਨੂੰ ਵੀਰ ਵਾਲੇ ਲਵਾਉਣੇ ਪੈਣਗੇ, ਲਵਾਉਣੇ ਪੈਣਗੇ। ਹਾਏ ਓ ਰੱਬਾ ਮੇਰੇ, ਗਰਮੀ ਗਰਮੀ ਹੋ ਗਈ ਐਤਕੀ, ਗਰਮੀ ਵੀ ਬਹੁਤ ਪੈਣੀ ਹੈ। ਨਹੀਂ ਫੱਟਣੀ, ਨਹੀਂ ਫੱਟਣੀ, ਤੁਹਾਡੇ ਤੋਂ ਨਹੀਂ ਫੱਟਣੀ। ਹਾਂ ਨਹੀਂ, ਕੁੜੀ ਕਿੰਨੀ ਸੰਸਕਾਰੀ ਹੈ ਅੰਮ੍ਰਿਤਪਾਲ ਮਹਿਰੋਂ ਜੀ, ਤੁਸੀਂ ਕੁੜੀ ਤੇ ਐਵੇਂ ਨਾ ਇਲਜ਼ਾਮ ਲਾਓ, ਕੁੜੀ ਤਾਂ ਬਹੁਤ ਸੰਸਕਾਰੀ ਹੈ। ਹਾਂ ਚਲੋ ਓਏ ਮਾਲਕਾ, ਤੂੰ ਹੀ ਬਖਸ਼ਣਹਾਰ ਹੈ।
ਇੱਕ ਥੋੜਾ ਜਿਹਾ ਹਿੰਟ ਹੀ ਦੇ ਦੇਣਾ, ਤੁਹਾਨੂੰ ਕੱਪੜੇ ਚਾਹੀਦੇ ਨੇ, ਤੁਹਾਨੂੰ ਕੀ ਚਾਹੀਦਾ? ਕੀ ਚਾਹੀਦਾ?
ਇੱਕ ਥੋੜਾ ਜਿਹਾ ਹਿੰਟ ਹੀ ਦਈਦਾ ਇਹ ਚ ਡਬਲ ਮੀਨਿੰਗ ਲਗਾ। ਲੈਣੀ ਆ, ਲੈਣੀ ਆ, ਲੈਣੀ ਆ। ਕੁਰਸੀ ਦੀ ਗੱਲ ਕਰਦਾ ਆ, ਕੁਰਸੀ ਜਿਹੜੀ ਆ, ਠੀਕ ਹੈ ਨਾ, ਥੋ- ਤੁਸੀਂ ਨਾ ਇਹ ਮੈਂ ਥੋੜਾ ਜਿਹਾ ਹਿੰਟ ਦਿੱਤਾ ਸੀ, ਠੀਕ ਹੈ ਨਾ, ਵੀ ਭਾਈ ਲੈਣੀ ਆ। ਤੁਸੀਂ ਮੈਨੂੰ ਪਤਾ ਵੀ ਤੁਸੀਂ ਕਿੱਥੇ ਗਏ ਹੋਵੋਗੇ, ਤੁਹਾਨੂੰ ਕਿ ਕਿਉਂ ਮੈਂ ਕਿਉਂ ਮੈਂ ਕਿਉਂ ਕਰਾਂ ਆਪਦਾ ਹੈ, ਮੈਂ ਕਿਉਂ ਦਵਾਂ? ਮੈਂ ਕਿਹਾ ਵੀ ਲੈਣੀ ਆ, ਪਰ ਮੈਂ ਕੁਰਸੀ ਬਾਅਦ ਚ ਦਿਖਾਈ ਹੈ, ਹਨਾ, ਇਹ ਮੇਰੀ ਗਲਤੀ ਹੈ। ਹੈ ਇੱਕ ਥੋੜਾ ਜਿਹਾ ਹਿੰਟ ਹੀ ਹੋ ਗਿਆ, ਇਹ ਤਾਂ ਗਲਤ ਕੀ ਆ? ਹਾਂ ਠੀਕ ਹੈ ਨਾ, ਦੱਸੋ, ਦ- ਦੱਸ, ਮੂੰਹ ਚ ਪਾਉਂਗੇ, ਮੂੰਹ ਚ ਪਾਉਂਗੇ ਅੰਗੂਰ ਕਹਿਣਾ ਪਾਉਂਗੇ ਆਪਣੇ ਮੂੰਹ ਚ ਲਪੜੋ। ਅੰਗੂਰ ਵੀ ਗਲਿਆ ਪਿਆ, ਐਵੇਂ ਗਲਿਆ ਹੋਇਆ ਇਹਦਾ ਦਿਮਾਗ ਹੈ। ਇੱਕ ਮੈਂ ਥੋੜਾ ਜਿਹਾ ਹਿੰਟ ਹੀ ਦਿੰਨੀ ਇਹ ਚ ਕੀ ਗਲਤੀ ਹੈ? ਹਿੰਟ ਹਿੰਟ ਆ ਕੀ ਹੋਇਆ? ਲੈਣੀ ਆ ਨਾ, ਮੋਟੀ ਹੈ ਨਾ ਪਤਲੀ ਹੈ, ਕਾਲੀ ਹੈ ਨਾ ਚਿੱਟੀ ਹੈ। ਬਸ ਕਰੋ ਬੀਬਾ ਜੀ, ਬਸ ਕਰੋ, ਇਹ ਹਿੰਟ ਨਹੀਂ ਹੈਗੇ, ਠੀਕ ਹੈ ਨਾ, ਲੋਕ ਅੰਨੇ ਨਹੀਂ ਹੈਗੇ। ਪ੍ਰਮੋਸ਼ਨ ਦਾ ਕਿੰਨਾ ਮਿਲਣਾ? ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ। ਜਿਹੜੀ ਇੱਜ਼ਤ ਹੈ ਉਹ ਮੁੱਲ ਨਹੀਂ ਮਿਲਦੀ। ਕੀ ਸਿਖਾਈ ਜਾਂਦਾ ਜੱਸੇ? ਭਾਈ ਅੰਮ੍ਰਿਤਪਾਲ ਮਹਿਰੋਂ ਨੇ ਕੋਲ ਬਹਿ ਕੇ ਸਿਖਾਤਾ, ਉਹ ਤਾਂ ਨਹੀਂ ਸਿੱਖੀ, ਉਹ ਫੇਰ ਕਰੀ ਜਾਂਦੀ ਹੈ। ਅੱਜ ਤਾਂ ਲੈਣੀ ਏ, ਪਾੜ ਦੂੰਗੀ, ਛਿੱਲ ਦੂੰਗੀ, ਤੇਰੀ ਵੀ ਛਿੱਲ ਦੂ ਇਹ।
ਮੂਲੀ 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 ਹਿੰਟ ਮਾੜਾ ਜਿਹਾ ਹਿੰਟ ਹੀ ਦਿੱਤਾ ਹੈ ਮੈਂ ਮੈਂ ਕਿਹਾ ਮੂਲੀ ਉਹਦੀ ਸਾਲਾ ਸਾਲਾ।
ਮੈਂ ਪੈਸਿਆਂ ਪਿੱਛੇ ਤਾਂ ਕੋਈ ਚੀਜ਼ ਕਰਦੀ ਨਹੀਂ, ਪਹਿਲੀ ਗੱਲ ਤੇ।
ਨਾ ਮੈਨੂੰ ਪੈਸਾ ਚਾਹੀਦਾ। ਫਿਰ ਪ੍ਰਮੋਸ਼ਨਾਂ ਕਾਹਦੇ ਵਾਸਤੇ ਕਰਦੀ ਹੈਗੀ ਜੇ ਤੈਨੂੰ ਫੇਮ ਨਹੀਂ ਚਾਹੀਦਾ, ਨਾ ਤੈਨੂੰ ਪੈਸਾ ਚਾਹੀਦਾ ਹੈ, ਕਾਹਦੇ ਵਾਸਤੇ ਪ੍ਰਮੋਸ਼ਨਾਂ ਕਰਦੀ?
ਉਹਨੂੰ ਧੋਖੇ ਧੋਖੇ ਦੇ ਨਾਲ ਉਹਨੂੰ ਬੁਲਾਇਆ ਉੱਥੇ।
ਮੈਨੂੰ ਉੱਥੇ ਧੋਖੇ ਨਾਲ ਬੁਲਾਇਆ।
ਮੇਰੀ ਇੱਜ਼ਤ ਦਾ ਸਵਾਲ ਹੈਗਾ, ਚਾਹੇ ਮੈਂ ਜਿੱਦਾਂ ਦੀ ਵੀ ਵੀਡੀਓ ਪਾਣੀ।
ਮੈਨੂੰ ਉੱਥੇ ਧੱਕੇ ਨਾਲ ਬੁਲਾਇਆ, ਇੱਕ ਸਿੱਖ ਹੋ ਕੇ ਮੈਂ ਨਾਲ ਹਰਾਸਮੈਂਟ ਕੀਤੀ। ਇਹ Amritpal Mehron ਜੀ ਬਾਰੇ ਗੱਲ ਕਰ ਰਹੀ ਹੈ। ਕਹਿੰਦੀ ਉਹਨਾਂ ਨੇ ਮੈਨੂੰ ਧੋਖੇ ਨਾਲ ਬੁਲਾਇਆ, ਠੀਕ ਹੈ, ਮੈਂ ਨਾ ਇਲਜ਼ਾਮ ਕਿਤੇ ਲਾ ਰਹੀ ਹਾਂ, ਮੇਰੀ ਵੀ ਕੋਈ ਇੱਜ਼ਤ ਹੈ। ਕਹਿੰਦੀ ਮੈਂ ਜਿਹੇ ਜਿਹਾ ਮਰਜ਼ੀ ਫਿਰ ਦੇਖੀ ਹੈ ਤੇਰੀ ਇੱਜ਼ਤ, ਇੱਜ਼ਤ ਐ ਹੋ ਹੋ ਪਾਉਣੀ ਐ ਘੁੰਮ ਘੁੰਮ। ਉਦੋਂ ਕਹਿੰਦੇ ਲੈਣੀ ਆ ਨਾ, ਉਦੋਂ ਉਦੋਂ ਇੱਜ਼ਤ ਉਦੋਂ ਵੀ ਕਹਿ ਕਰ ਹੁਣ ਤਾਂ ਗਈ, ਹੁਣ ਤਾਂ ਗਈ। ਕੀ ਗਈ ਇੱਜ਼ਤ? ਹੂੰ? ਮਿੱਟੀ 'ਚ ਮਿਲਾਤੀ, ਮਿੱਟੀ 'ਚ ਮਿਲਾਤੀ ਪਿਓ ਦੀ ਇੱਜ਼ਤ। ਭੋਰਾ ਨਹੀਂ ਕਰੀ ਸ਼ਰਮ। ਪਿਓ ਵੀ ਕਹਿੰਦਾ ਹੂੰ ਮੇਰੇ ਨਿਕਲੇ ਮਾੜੇ ਕਰਮ, ਕੁੜੀ ਮੇਰੀ ਭੋਰਾ ਨਹੀਂ ਕਰਦੀ ਸ਼ਰਮ। ਪਿਛਲੇ ਜਨਮ 'ਚ ਕਿਹੜੇ ਮਾੜੇ ਕੀਤੇ ਸੀ ਕਰਮ, ਜਿਹੜੇ ਇਸ ਉਮਰ 'ਚ ਕਹਿਣਾ ਪੈ ਰਿਹਾ ਲੈਣੀਆਂ ਨਾ, ਨਾ ਦੇਣੀਆਂ ਨਾ, ਨਹੀਂ ਫੱਟਣੀ, ਨਹੀਂ ਫੱਟਣੀ, ਨਹੀਂ ਫੱਟਣੀ। ਆ ਕੁਝ ਨਾਲ ਤਾਂ ਆਪਣੀ ਇੱਜ਼ਤ ਨਹੀਂ ਖੱਟਣੀ। ਕਿਆ ਸਾਇਰਾ, ਓ ਵਾਹ ਤੇਰਾ ਸ਼ੇਰਾ, ਵਾਹ ਤੇਰਾ ਸ਼ੇਰਾ, ਫੜ ਲਾ ਮੇਰਾ ਮੋਬਾਈਲ, ਮੈਂ ਵੀ ਘੰਟੀ ਦਿੱਤਾ।
ਉਹ ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
ਹਾਂਜੀ, ਫਿਰ ਕਿੱਦਾਂ ਦੀ ਲੱਗੀ ਅੱਜ ਦੀ ਵੀਡੀਓ? ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਊ। ਨਹੀਂ ਫੁੱਟਣੀ ਤੋਂ ਨਹੀਂ ਲਾਈਕ ਹੋਣੀ, ਨਹੀਂ ਕਮੈਂਟ ਹੋਣੀ, ਨਹੀਂ ਕਮੈਂਟ ਹੋਣੇ, ਤੁਹਾਡੇ ਕੁੱਟਣੇ ਪੈਣੇ ਆ ਨਾ, ਕੁੱਟਣੇ ਪੈਣੇ ਆ ਨਾ। ਲਾਈਕ ਕਮੈਂਟ ਸ਼ੇਅਰ ਕਰਿਓ, ਠੀਕ ਹੈ ਨਾ? ਤੁਹਾਡੀ ਲਾਈਕ ਕਮੈਂਟ ਸ਼ੇਅਰ ਕਰਨ ਨਾਲ ਤੁਹਾਡੀ <laughs> ਨਹੀਂ ਕੱਟਣੀ, ਨਹੀਂ ਕੱਟਣੀ, ਉਮਰ ਨਹੀਂ ਕੱਟਣੀ, ਵਧਣੀ ਹੈ, ਠੀਕ ਹੈ? ਲਾਈਕ ਕਮੈਂਟ ਸ਼ੇਅਰ ਕਰਿਓ। ਉਮੀਦ ਕਰਦਾ ਤੁਹਾਨੂੰ ਵੀਡੀਓ ਘੈਂਟ ਲੱਗੀ ਹੋ ਤੇ ਮਾੜਾ ਜਿਹਾ ਇਹਨਾਂ ਨੂੰ ਸਮਝਾਇਆ ਕਰੋ, ਇਹੋ ਜਿਹਾ ਨੂੰ ਫੋਲੋ ਨਾ ਕਰਿਆ ਕਰੋ, ਠੀਕ ਹੈ ਨਾ? ਰਿਪੋਰਟ ਕਰਿਆ ਕਰੋ। ਤੇ ਆਜੋ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਲਵ you, Tata. ਉਮੀਦ ਕਰਦਾ ਮੈਂ ਜਲਦੀ ਆਵਾਂ, ਆਪਦੇ ਆਪ ਨੂੰ ਜਲਦੀ ਲੈ ਕੇ ਆਵਾਂ। ਜੇ ਤੁਸੀਂ ਵੀਡੀਓ ਨੂੰ ਵਧੀਆ ਪਿਆਰ ਦਿੰਦੇ ਹੋ ਤਾਂ ਮੈਂ ਅਗਲੀ ਵੀਡੀਓ ਜਲਦੀ ਲੈ ਕੇ ਆਵਾਂ। ਚਲੋ ਬਾਏ।